ਆਹ ਹੁਣ ਯਾਰ ਧੱਕਾ ਨਹੀਂ ਤਾਂ ਹੋਰ ਕੀ ਕਹਿ ਸਕਦੇ ਤੁਸੀਂ ਇਹਨੂੰ? ਇਹਨੂੰ ਕੀ ਕਹੋਗੇ? ਇਹ ਜਿਹੜਾ ਬੁੱਢਾ ਦਰਿਆ ਸਾਡਾ, ਉਹਦੇ ਵਿੱਚ ਸ਼ਰੇਆਮ ਜਿਹੜਾ ਗੰਦਾ ਪਾਣੀ ਹੈ, ਜਿਹੜਾ ਕੈਮੀਕਲ ਵਾਲਾ ਫੈਕਟਰੀਆਂ ਦਾ, ਲੁਧਿਆਣੇ ਦਾ ਸ਼ਹਿਰ ਦਾ, ਉਹ ਸ਼ਰੇਆਮ ਪੈ ਰਿਹਾ। ਇਹ ਪਾਣੀ ਪੀਣ ਯੋਗ ਕਿੱਥੋਂ ਰਿਹਾ ਹੋਊਗਾ ਯਾਰ? ਕਿਉਂ ਨਾ ਕੈਂਸਰ ਹੋਊਗਾ, ਕਿਉਂ ਨਾ ਲੋਕ ਬਿਮਾਰ ਹੋਣਗੇ? ਇਹੀ ਵਾਟਰ ਬਾਕਸ ਵਾਲਾ ਪਾਣੀ ਲੋਕ ਪੀਂਦੇ ਆ, ਕਿਉਂ ਇਹਨੂੰ ਖਰਾਬ ਕਰੀ ਜਾਂਦੇ ਹੋ ਯਾਰ? ਆਹ ਹੁਣ ਯਾਰ ਧੱਕਾ ਨਹੀਂ ਤਾਂ ਹੋਰ ਕੀ ਕਹਿ ਸਕਦੇ ਤੁਸੀਂ ਇਹਨੂੰ? ਇਹਨੂੰ ਕੀ ਕਹੋਗੇ? ਇਹ ਜਿਹੜਾ ਬੁੱਢਾ ਦਰਿਆ ਸਾਡਾ, ਉਹਦੇ ਵਿੱਚ ਸ਼ਰੇਆਮ ਜਿਹੜਾ ਗੰਦਾ ਪਾਣੀ ਹੈ, ਜਿਹੜਾ ਕੈਮੀਕਲ ਵਾਲਾ ਫੈਕਟਰੀਆਂ ਦਾ, ਲੁਧਿਆਣੇ ਦਾ ਸ਼ਹਿਰ ਦਾ, ਉਹ ਸ਼ਰੇਆਮ ਪੈ ਰਿਹਾ। ਇਹ ਪਾਣੀ ਪੀਣ ਯੋਗ ਕਿੱਥੋਂ ਰਿਹਾ ਹੋਊਗਾ ਯਾਰ? ਕਿਉਂ ਨਾ ਕੈਂਸਰ ਹੋਊਗਾ, ਕਿਉਂ ਨਾ ਲੋਕ ਬਿਮਾਰ ਹੋਣਗੇ? ਇਹੀ ਵਾਟਰ ਬਾਕਸ ਵਾਲਾ ਪਾਣੀ ਲੋਕ ਪੀਂਦੇ ਆ, ਕਿਉਂ ਇਹਨੂੰ ਖਰਾਬ ਕਰੀ ਜਾਂਦੇ ਹੋ ਯਾਰ? ਆਹ ਹੁਣ ਯਾਰ ਧੱਕਾ ਨਹੀਂ ਤਾਂ ਹੋਰ ਕੀ ਕਹਿ ਸਕਦੇ ਤੁਸੀਂ ਇਹਨੂੰ? ਇਹਨੂੰ ਕੀ ਕਹੋਗੇ? ਇਹ ਜਿਹੜਾ ਬੁੱਢਾ ਦਰਿਆ ਸਾਡਾ, ਉਹਦੇ ਵਿੱਚ ਸ਼ਰੇਆਮ ਜਿਹੜਾ ਗੰਦਾ ਪਾਣੀ ਹੈ, ਜਿਹੜਾ ਕੈਮੀਕਲ ਵਾਲਾ ਫੈਕਟਰੀਆਂ ਦਾ, ਲੁਧਿਆਣੇ ਦਾ ਸ਼ਹਿਰ ਦਾ, ਉਹ ਸ਼ਰੇਆਮ ਪੈ ਰਿਹਾ। ਇਹ ਪਾਣੀ ਪੀਣ ਯੋਗ ਕਿੱਥੋਂ ਰਿਹਾ ਹੋਊਗਾ ਯਾਰ? ਕਿਉਂ ਨਾ ਕੈਂਸਰ ਹੋਊਗਾ, ਕਿਉਂ ਨਾ ਲੋਕ ਬਿਮਾਰ ਹੋਣਗੇ? ਇਹੀ ਵਾਟਰ ਬਾਕਸ ਵਾਲਾ ਪਾਣੀ ਲੋਕ ਪੀਂਦੇ ਆ, ਕਿਉਂ ਇਹਨੂੰ ਖਰਾਬ ਕਰੀ ਜਾਂਦੇ ਹੋ ਯਾਰ? ਆਹ ਹੁਣ ਯਾਰ ਧੱਕਾ ਨਹੀਂ ਤਾਂ ਹੋਰ ਕੀ ਕਹਿ ਸਕਦੇ ਤੁਸੀਂ ਇਹਨੂੰ? ਇਹਨੂੰ ਕੀ ਕਹੋਗੇ? ਇਹ ਜਿਹੜਾ ਬੁੱਢਾ ਦਰਿਆ ਸਾਡਾ, ਉਹਦੇ ਵਿੱਚ ਸ਼ਰੇਆਮ ਜਿਹੜਾ ਗੰਦਾ ਪਾਣੀ ਹੈ, ਜਿਹੜਾ ਕੈਮੀਕਲ ਵਾਲਾ ਫੈਕਟਰੀਆਂ ਦਾ, ਲੁਧਿਆਣੇ ਦਾ ਸ਼ਹਿਰ ਦਾ, ਉਹ ਸ਼ਰੇਆਮ ਪੈ ਰਿਹਾ। ਇਹ ਪਾਣੀ ਪੀਣ ਯੋਗ ਕਿੱਥੋਂ ਰਿਹਾ ਹੋਊਗਾ ਯਾਰ? ਕਿਉਂ ਨਾ ਕੈਂਸਰ ਹੋਊਗਾ, ਕਿਉਂ ਨਾ ਲੋਕ ਬਿਮਾਰ ਹੋਣਗੇ? ਇਹੀ ਵਾਟਰ ਬਾਕਸ ਵਾਲਾ ਪਾਣੀ ਲੋਕ ਪੀਂਦੇ ਆ, ਕਿਉਂ ਇਹਨੂੰ ਖਰਾਬ ਕਰੀ ਜਾਂਦੇ ਹੋ ਯਾਰ?